ਬਹੁਜਨ ਸਮਾਜ ਪਾਰਟੀ ਦੇ ਸੂਬਾਈ ਪ੍ਰਧਾਨ Jasvir Singh Garhi ਨੂੰ ਅੱਜ ਪਾਰਟੀ ਹਾਈ ਕਮਾਂਡ ਨੇ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਬਸਪਾ ਸੂਬੇ ਦੀਆਂ 13 ਸੀਟਾਂ ਤੇ ਇਕੱਲਿਆਂ ਚੋਣ ਲੜ ਰਹੀ ਹੈ। ਪਾਰਟੀ ਹੁਣ ਤੱਕ 12 ਸੀਟਾਂ ਤੇ ਉਮੀਦਵਾਰ ਉਤਾਰ ਚੁੱਕੀ ਹੈ। ਅੱਜ ਦੇ ਇਸ ਐਲਾਨ ਨਾਲ ਬਸਪਾ ਦੇ ਲੋਕ ਸਭਾ ਚੋਣਾਂ 2024 ਲਈ ਉਮੀਦਵਾਰਾਂ ਦੀ ਲਿਸਟ ਪੂਰੀ ਹੋ ਗਈ ਹੈ ਅਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਪੰਜਾਬ ਦੇ ਸੂਬਾ ਪ੍ਰਧਾਨ Jasvir Singh Garhi ਨੂੰ ਚੋਣਾਂ ਦੇ ਵਿੱਚ ਯਾਨੀ ਕਿ ਉਮੀਦਵਾਰ ਵਜੋਂ ਐਲਾਨਿਆ ਗਿਆ। ਤਾਂ ਫਿਰ ਫੋਨ ਲਾਈਨ ਤੇ ਮੇਰੇ ਨਾਲ ਜੁੜ ਚੁੱਕੇ ਨੇ ਬਸਪਾ ਦੇ ਪੰਜਾਬ ਸੂਬਾ ਪ੍ਰਧਾਨ Jasvir Singh Garhi, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਨੂੰ ਅੱਜ ਸ੍ਰੀ ਅਨੰਦਪੁਰ ਸਾਹਿਬ ਤੋਂ ਬਸਪਾ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ, ਤਾਂ ਬਹੁਤ ਬਹੁਤ ਵਧਾਈਆਂ ਸਰ ਤੁਹਾਨੂੰ ਟਿਕਟ ਦਿੱਤੇ ਜਾਣ ਤੇ।
ਜੀ।
ਕੀ ਦੇਖਦੇ ਹੋ ਸਰ, ਕਿਵੇਂ ਦਾ ਤੁਹਾਨੂੰ ਲੱਗ ਰਿਹਾ ਕਿ ਅੱਜ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਸ਼ੁਕਰੀਆ ਅਦਾ ਕਰਦਾ ਭੈਣ ਕੁਮਾਰੀ ਮਾਇਆਵਤੀ ਜੀ ਦਾ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਪੰਜਾਬ ਦੇ ਸਾਰੇ ਵਰਕਰ, ਸਮਰਥਕ, ਲੀਡਰਸ਼ਿਪ ਜਿਨ੍ਹਾਂ ਨੇ ਵੱਡੇ ਪੱਧਰ ਤੇ ਇਸ ਗੱਲ ਦੀ ਚਾਹਨਾ ਰੱਖੀ ਸੀ ਔਰ ਸਿਫਾਰਿਸ਼ ਕੀਤੀ ਸੀ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ।
ਤੇ ਸਰ, ਤੁਹਾਡੇ ਵਿਰੋਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਮੈਂ ਦੇਖਦਾ ਹੀ ਨਹੀਂ ਜੀ ਇਹਨਾਂ ਨੂੰ।
ਜੀ।
ਮੈਨੂੰ ਕਾਂਗਰਸ ਨਜ਼ਰ ਆ ਰਹੀ ਆ, ਆਮ ਆਦਮੀ ਪਾਰਟੀ ਜਿਹੜੀ ਰਾਜ ਕਰਦੀ ਆ ਉਹ ਨਜ਼ਰ ਆ ਰਹੀ ਆ, ਜਿਨ੍ਹਾਂ ਨੇ ਦਲਿਤਾਂ ਪਛੜੇ ਵਰਗਾਂ ਨਾਲ ਪਿਛਲੇ 2 ਸਾਲ ਗਾਲੀ ਗਲੋਚ ਕੀਤਾ।
ਹੂੰ ਹੂੰ
ਮੈਨੂੰ ਕਾਂਗਰਸ ਔਰ ਆਪ ਨਜ਼ਰ ਆ ਰਹੀ।
ਤੇ ਸਰ ਦੇਖੋ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦਾ ਜਿਹੜਾ ਕਿ ਗੱਠਜੋੜ ਸੀ, ਫਿਲਹਾਲ ਨਹੀਂ ਹੈ, ਤਾਂ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਪਾਰਟੀਆਂ?
ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਔਰ ਇਕੱਲੇ ਦੋਵੇਂ ਤੌਰ ਤੇ ਲੜਨ ਦਾ ਲੰਬਾ ਤਜਰਬਾ ਆ ਔਰ ਅਸੀਂ ਇਹ ਇਲੈਕਸ਼ਨ ਇਕੱਲੇ ਲੜ ਰਹੇ ਹਾਂ ਔਰ ਅਸੀਂ ਨਤੀਜਿਆਂ 'ਚ ਕਰਿਸ਼ਮਾ ਦਿਖਾ ਲਾਂਗੇ।
ਤੇ ਕੀ ਕਿਹੜੇ ਕਿਹੜੇ ਮੁੱਦਿਆਂ ਤੇ ਸਰ ਤੁਸੀਂ ਚੋਣ ਲੜੋਗੇ, ਭਵਿੱਖ ਦੇ ਵਿੱਚ ਲੋਕਾਂ ਦੇ ਲਈ ਕੀ ਕਰੋਗੇ ਤੁਸੀਂ?
ਦੇਖੋ, ਲੋਕਾਂ ਦੇ ਲਈ ਤਾਂ ਇਹ ਜਿਹੜੀ ਧਰਤੀ ਆ ਬੜੀ ਇਤਿਹਾਸਕ ਧਰਤੀ ਆ।
ਹੂੰ
ਇਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਧਰਤੀ ਨਵਾਂ ਸ਼ਹਿਰ ਖਟਕੜ ਕਲਾਂ ਇੱਥੇ ਆ ਔਰ ਗੁਰੂ ਰਵਿਦਾਸ ਜੀ ਦੀ ਧਰਤੀ ਖੁਰਾਲਗੜ੍ਹ ਸਾਹਿਬ ਇੱਥੇ ਆ।
ਹੂੰ ਹੂੰ
ਆਦਿ ਧਰਮ ਅੰਦੋਲਨ ਦੇ ਬਾਨੀ ਬਾਬਾ ਸਾਹਿਬ ਅੰਬੇਡਕਰ ਦੇ ਸਾਥੀ ਬਾਬੂ ਮੰਗੂ ਰਾਮ ਮੰਗੂਵਾਲੀਆ ਦੀ ਧਰਤੀ ਇੱਥੇ ਆ।
ਹੂੰ
ਬੱਬਰ ਅਕਾਲੀ ਲਹਿਰ ਦੀ ਧਰਤੀ ਬਲਾਚੌਰ ਨਵਾਂ ਸ਼ਹਿਰ ਦਾ ਇਲਾਕਾ, ਇਹ ਧਰਤੀ ਇੱਥੇ ਆ।
ਜੀ।
ਸਾਹਿਬ ਕਾਂਸ਼ੀ ਰਾਮ ਬਸਪਾ ਦੇ ਬਾਨੀ ਦੀ ਧਰਤੀ ਰੋਪੜ ਖੁਆਸਪੁਰਾ, ਉਹ ਇੱਥੇ ਆ।
ਜੀ।
ਦਸ਼ਮੇਸ਼ ਪਿਤਾ ਦੀ ਧਰਤੀ ਅਨੰਦਪੁਰ ਸਾਹਿਬ, ਖਾਲਸਾ ਪੰਥ ਸਾਜਨਾ ਦੀ ਧਰਤੀ, ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਧਰਤੀ, ਇੱਕ ਬਾਟੇ ਦੀ ਧਰਤੀ।
ਜੀ।